ਦਰਬਾਰ ਝੰਡੀ ਪੀਰ ਪਿੰਡ ਕੜਿਆਣਾ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਹੈ। ਇਸ ਸਥਾਨ ਦਾ ਸੰਬੰਧ ਹਜ਼ੂਰ ਸ੍ਰੀ ਨਾਮ ਕਮਲ ਰਾਜਾ ਸਾਹਿਬ ਜੀ ਨਾਲ ਇਸ ਤਰ੍ਹਾਂ ਜੁੜਦਾ ਹੈ। ਇਸ ਸਥਾਨ ਤੇ ਬੈਠ ਕੇ ਬਾਬਾ ਜਵਾਹਰ ਸਿੰਘ ਜੀ ਦੇ ਗੁਰੂ ਲਾਲਾ ਬਲੀ ਹਮੀਰ ਚੰਦ ਜੀ ਨੇ 12 ਸਾਲ ਤਪੱਸਿਆ ਕੀਤੀ, ਗਰਮੀ ਤੇ ਸਰਦੀ ਦੀ ਪਰਵਾਹ ਕੀਤੇ ਤੋਂ ਬਿਨਾਂ। ਤੇ 12 ਸਾਲਾਂ ਦੀ ਘੋਰ ਤਪੱਸਿਆ ਤੋਂ ਬਾਅਦ ਇੱਕ ਦਿਨ ਲਾਲਾ ਬਲੀ ਹਮੀਰ ਚੰਦ ਜੀ ਆਪਣੀ ਬੰਦਗੀ ਵਿੱਚ ਲੀਨ ਸਨ ਤੇ ਕਰੋੜਾਂ ਸੂਰਜਾਂ ਦੇ ਸਮਾਨ ਰੋਸ਼ਨੀ ਹੋਈ ਤੇ ਆਕਾਸ਼ਬਾਣੀ ਹੋਈ ਕਿ ਮਾਰ ਦੇ ਹਮੀਰਿਆ, ਦਰਿਆ ਵਿੱਚ ਛਾਲ। ਤੇ ਜਦੋਂ ਦਰਿਆ ਵੱਲ ਤੱਕਿਆ ਤੇ ਦਰਿਆ ਜ਼ਹਿਰੀਲੇ ਸੱਪਾਂ ਨਾਲ ਭਰਿਆ ਪਿਆ ਸੀ ਤੇ ਜ਼ਹਿਰੀਲੇ ਸੱਪਾਂ ਦੀ ਪਰਵਾਹ ਕੀਤੇ ਤੋਂ ਬਿਨਾਂ ਆਪਣੇ ਗੁਰੂ ਦੇ ਹੁਕਮ ਨੂੰ ਮੰਨ ਕੇ ਲਾਲਾ ਬਲੀ ਹਮੀਰ ਚੰਦ ਜੀ ਨੇ ਦਰਿਆ ਵਿੱਚ ਛਾਲ ਮਾਰ ਦਿੱਤੀ ਤੇ ਬੰਦ ਕਵਾੜ ਖੁੱਲ੍ਹ ਗਏ ਤੇ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਇਸ ਸਥਾਨ ਤੇ ਹੀ ਬਾਬਾ ਜਵਾਹਰ ਸਿੰਘ ਜੀ ਦਾ ਮਿਲਾਪ ਲਾਲਾ ਬਲੀ ਹਮੀਰ ਚੰਦ ਜੀ ਨਾਲ ਹੋਇਆ ਤੇ ਉਹਨਾਂ ਨੂੰ ਆਪਣੇ ਪਿੰਡ ਝਿੰਗੜੀ ਲੈ ਆਏ ਤੇ 12 ਸਾਲ ਲਾਲਾ ਬਲੀ ਹਮੀਰ ਚੰਦ ਜੀ ਦੀ ਸੇਵਾ ਕੀਤੀ। ਤੇ ਜਦੋਂ ਲਾਲਾ ਬਲੀ ਹਮੀਰ ਚੰਦ ਜੀ ਨੇ ਇਸ ਸੰਸਾਰ ਨੂੰ ਕੂਚ ਕਰਨਾ ਸੀ ਤੇ ਕੂਚ ਕਰਨ ਤੋਂ ਪਹਿਲਾਂ ਬਾਬਾ ਜਵਾਹਰ ਸਿੰਘ ਜੀ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਇਸ ਸੰਸਾਰ ਨੂੰ ਤਾਰਨ ਲਈ ਸਵੈ ਸਰੂਪੀ ਜੋਤ ਪਰਮਾਤਮਾ ਨੇ ਭੇਜਣੀ ਹੈ, ਉਸ ਦਾ ਸਰੂਪ ਇਸ ਤਰ੍ਹਾਂ ਹੋਵੇਗਾ ਤੇ ਉਸ ਦੇ ਆਉਣ ਦਾ ਸਮਾਂ ਇਸ ਤਰ੍ਹਾਂ ਹੋਵੇਗਾ। ਤੇ ਉਹਨਾਂ ਨੇ, ਲਾਲਾ ਬਲੀ ਹਮੀਰ ਚੰਦ ਜੀ ਨੇ ਸ੍ਰੀ ਹਜ਼ੂਰ ਨਾਮ ਕਮਲ ਰਾਜਾ ਸਾਹਿਬ ਜੀ ਵੱਲ ਸੰਕੇਤ ਕੀਤਾ ਤੇ ਬਾਬਾ ਜਵਾਹਰ ਸਿੰਘ ਜੀ ਨੇ ਲਾਲਾ ਬਲੀ ਹਮੀਰ ਚੰਦ ਜੀ ਵੱਲੋਂ ਮਿਲੀ ਕੀਮਤੀ ਦਾਤ ਨੂੰ ਸ੍ਰੀ ਹਜ਼ੂਰ ਨਾਮ ਕਮਲ ਰਾਜਾ ਸਾਹਿਬ ਜੀ ਦੀ ਝੋਲੀ ਵਿੱਚ ਪਾਇਆ।